ਬੀਤੀ 11 ਅਕਤੂਬਰ ਨੂੰ ਕਸਬਾ ਬਰਗਾੜੀ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਗਲੀਆਂ ਅਤੇ ਰੂੜੀਆਂ ਤੇ ਖਿਲਾਰਨ ਕਾਰਨ ਰੋਸ 'ਚ ਆਈਆਂ ਸਿੱਖ ਜਥੇਬੰਦੀਆਂ ਤੇ ਸਿੱਖ ਸੰਗਤਾਂ ਨੇ ਅੱਜ ਇਲਾਕੇ ਦੀਆਂ ਵੱਖ-ਵੱਖ ਹਾਈਵੇ ਅਤੇ ਲਿੰਕ ਸੜਕਾਂ ਤੇ ਜਾਮ ਲਗਾ ਕੇ ਪ੍ਰਸ਼ਾਸਨ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰਨ ਕਾਰਨ ਰੋਸ ਪ੍ਰਗਟ ਕੀਤਾ ਹੈ। ਅੱਜ ਸਵੇਰ ਵੇਲੇ ਤੋਂ ਹੀ ਨਜ਼ਦੀਕੀ ਪਿੰਡ ਰੋਡੇ ਦੀਆਂ ਸਿੱਖ ਸੰਗਤਾਂ ਨੇ ਮੋਗਾ ਕੋਟਕਪੂਰਾ ਹਾਈਵੇ ਰੋਡ ਤੇ ਜਾਮ ਲਗਾ ਕੇ ਪ੍ਰਦਰਸ਼ਨ ਕੀਤਾ।
ਇਹ ਜੋ ਘਿਨਾਉਣੀ ਹਰਕਤ ਹੋਈ ਆ, ਸਾਡੇ ਸਾਰੇ ਸਿੱਖਾਂ ਦੇ ਜਿਹੜੇ ਉਹ ਹਿਰਦੇ ਵਲੂੰਧਰੇ ਗਏ ਆ, ਅਸੀਂ ਬੜੇ ਦੁਖੀ ਆ ਤੇ ਅਸੀਂ ਕਿਸੇ ਦੇ ਨਾਲ ਸ਼ਾਂਤਮਈ ਢੰਗ ਦੇ ਨਾਲ ਅਸੀਂ ਇਹ ਧਰਨਾ ਦੇ ਰਹੇ ਹਾਂ। ਜਿੰਨਾ ਚਿਰ ਗ੍ਰਿਫਤਾਰੀਆਂ ਨਹੀਂ ਹੁੰਦੀਆਂ ਤੇ ਓਨਾ ਚਿਰ ਇਹ ਧਰਨਾ ਸਾਡਾ ਜਾਰੀ ਰਹੂਗਾ।
ਬਹੁਤ ਹੀ ਦੁੱਖ ਭਰੇ ਸਮੇਂ ਤੇ ਜੋ ਇਹ ਧਰਨਾ ਲਾਇਆ ਜਾ ਰਿਹਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜੋ ਸਰੂਪ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ 1 ਜੂਨ ਨੂੰ ਚੋਰੀ ਹੋ ਗਏ ਸਨ, ਉਸ ਸੰਬੰਧ 'ਚ ਸਿੱਖ ਜਥੇਬੰਦੀਆਂ ਨੇ ਬਹੁਤ ਹੀ ਸ਼ਾਂਤੀਪੂਰਵਕ ਧਰਨੇ ਮੁਜ਼ਾਹਰੇ, ਫਰੀਦਕੋਟ ਜ਼ਿਲ੍ਹਾ ਵੀ ਬੰਦ ਕਰਾਇਆ, ਪਰ ਪੰਜਾਬ ਸਰਕਾਰ, ਪੰਜਾਬ ਗੌਰਮੈਂਟ ਔਰ ਪੰਜਾਬ ਪੁਲਿਸ ਨੇ ਅਜੇ ਤੱਕ ਉਹਦਾ ਕੋਈ ਦੋਸ਼ੀ ਨਹੀਂ ਲੱਭਿਆ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਪ੍ਰਾਪਤ ਹੋਏ ਹੈ ਪੰਜਾਬ ਪੁਲਿਸ ਨੂੰ। ਆ ਲਗਭਗ ਅੱਜ ਤੋਂ 10-15 ਦਿਨ ਦੀ ਗੱਲ ਆ ਕਿ ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਜਿੱਥੋਂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੋਏ ਸਨ, ਉਸੇ ਪਿੰਡ ਦੇ ਵਿੱਚ ਉਹਨਾਂ ਨੇ ਨੋਟਿਸ ਲਾ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਾਡੇ ਪਿੰਡ ਬਰਗਾੜੀ ਦੇ ਵਿੱਚ ਆ, ਜੇ ਕੋਈ ਸਿੱਖ ਲੱਭ ਸਕਦਾ ਤਾਂ ਉਹਨੂੰ 10 ਲੱਖ ਰੁਪਈਆ ਇਨਾਮ ਦਿੱਤਾ ਜਾਊਗਾ। ਜਦ ਕਿ ਸਿੱਖਾਂ ਨੇ 5 ਲੱਖ ਰੁਪਈਆ ਇਨਾਮ ਰੱਖਿਆ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਦੋਸ਼ੀ ਦੇ ਬਾਰੇ ਦੱਸਣ ਦਾ, ਅਸੀਂ 10 ਲੱਖ ਦੇਵਾਂਗੇ। ਉਸ ਤੇ ਵੀ ਕੋਈ ਗੌਰ ਨਹੀਂ ਕੀਤੀ ਗਈ ਪੰਜਾਬ ਪੁਲਿਸ ਸਰਕਾਰ ਵੱਲੋਂ। ਤਾਂ ਉਹਦੇ ਨਤੀਜੇ ਅੱਜ ਜੋ ਸਾਡੇ ਸਾਹਮਣੇ ਆਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਜਿਵੇਂ ਉਹਨਾਂ ਨੇ ਵਿੱਚ ਲਿਖਿਆ ਸੀ ਅਸੀਂ ਗਲੀਆਂ ਦੇ ਵਿੱਚ ਸਿੱਟਾਂਗੇ, ਉਸੇ ਤਰੀਕੇ ਮਹਾਰਾਜ ਦੇ ਸਰੂਪ ਉਹਨਾਂ ਨੇ ਗਲੀਆਂ ਦੇ ਵਿੱਚ ਮਹਾਰਾਜ ਦੇ ਅੰਗ ਸਿੱਟੇ ਗਏ, ਜੋ ਸਿੱਖ ਜਗਤ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ।
ਇਸ ਜਾਮ ਕਾਰਨ ਜਿੱਥੇ ਆਮ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਕੋਟਕਪੂਰਾ 'ਚ ਧਰਨੇ ਤੇ ਬੈਠੀ ਸਿੱਖ ਸੰਗਤ ਤੱਕ ਪਹੁੰਚਣ ਲਈ ਵੀ ਸਿੱਖ ਜਥੇਬੰਦੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਿੱਖ ਜਥੇਬੰਦੀਆਂ ਵੱਲੋਂ ਲਗਾਏ ਥਾਂ-ਥਾਂ ਤੇ ਧਰਨਿਆਂ ਕਾਰਨ ਪੁਲਿਸ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ ਨੇ। ਇਸ ਰੋਸ ਧਰਨੇ ਦੌਰਾਨ ਸਿੱਖ ਸੰਗਤਾਂ ਵੱਲੋਂ ਕਿਸੇ ਖਿਲਾਫ ਕੋਈ ਨਾਅਰੇਬਾਜ਼ੀ ਨਹੀਂ ਕੀਤੀ ਜਾ ਰਹੀ ਹੈ, ਸਗੋਂ ਵੱਖ-ਵੱਖ ਥਾਵਾਂ ਤੇ ਰੋਡ ਜਾਮ ਕਰਕੇ ਸਿੱਖ ਸੰਗਤਾਂ ਨੇ ਆਪਣਾ ਰੋਸ ਪ੍ਰਗਟ ਕੀਤਾ ਹੈ। ਉੱਥੇ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਜਥੇਬੰਦੀਆਂ ਤੇ ਸਿੱਖ ਸੰਗਤਾਂ ਨੇ ਕੋਟਕਪੂਰਾ ਵਿਖੇ ਪਹੁੰਚ ਕੇ ਧਰਨੇ ਤੇ ਬੈਠੇ ਸਿੱਖਾਂ ਦੀ ਹਮਾਇਤ ਕੀਤੀ ਹੈ। ਇਸ ਮੌਕੇ ਤੇ ਭਾਈ ਅਮਰੀਕ ਸਿੰਘ ਅਜਨਾਲਾ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਭਾਈ ਪੰਥਪ੍ਰੀਤ ਸਿੰਘ ਖਾਲਸਾ, ਭਾਈ ਚਮਕੌਰ ਸਿੰਘ, ਭਾਈ ਰੂਪੇਵਾਲਾ, ਸੰਤ ਬਾਬਾ ਬਲਜੀਤ ਸਿੰਘ ਦਾਦੂਵਾਲ ਅਤੇ ਪਹਿਰੇਦਾਰ ਦੇ ਮੁੱਖ ਸੰਪਾਦਕ ਜਸਪਾਲ ਸਿੰਘ ਹੇਰਾਂ ਤੋਂ ਇਲਾਵਾ ਅਨੇਕਾਂ ਜਥੇਬੰਦੀਆਂ ਦੇ ਨੁਮਾਇੰਦੇ ਵੱਡਿਆਂ ਕਾਫਲਿਆਂ ਵਿੱਚ ਪਹੁੰਚੇ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਸ ਧਰਨੇ ਨੂੰ ਖੇਰੂ-ਖੇਰੂ ਕਰਨ ਲਈ ਜ਼ਿਲ੍ਹਾ ਫਰੀਦਕੋਟ ਪੁਲਿਸ ਵੱਲੋਂ ਧਰਨੇ ਦੀ ਅਗਵਾਈ ਕਰ ਰਹੇ ਮੁੱਖ ਆਗੂਆਂ ਸਮੇਤ ਕਈਆਂ ਨੂੰ ਜ਼ਬਰੀ ਚੁੱਕ ਕੇ ਜੇਲ੍ਹ ਅੰਦਰ ਡੱਕ ਦਿੱਤਾ ਗਿਆ ਸੀ, ਪਰੰਤੂ ਸਿੱਖ ਜਥੇਬੰਦੀਆਂ ਦੇ ਰੋਸ ਅੱਗੇ ਝੁਕਦਿਆਂ ਪੁਲਿਸ ਪ੍ਰਸ਼ਾਸਨ ਨੂੰ ਉਕਤ ਨੁਮਾਇੰਦਿਆਂ ਨੂੰ ਜਲਦੀ ਰਿਹਾ ਕਰਨਾ ਪਿਆ।
ਸੰਘਰਸ਼ ਚੱਲਦਾ ਰਹਿਣਾ ਤੇ ਜਿਸ ਤਰ੍ਹਾਂ ਪੁਲਿਸ ਜ਼ਬਰਦਸਤੀ ਗ੍ਰਿਫਤਾਰੀਆਂ ਕਰ ਰਹੀ ਹੈ, ਸੋ ਜੇ ਇਦਾਂ ਵੀ ਉਹ ਗ੍ਰਿਫਤਾਰੀਆਂ ਕਰਦੇ ਸਾਨੂੰ ਚੁੱਕ ਕੇ ਲੈ ਜਾਂਦੇ ਆ ਤਾਂ ਵੱਖਰੀ ਗੱਲ ਹੈ, ਪਰ ਅਸੀਂ ਆਪਣੇ ਵੱਲੋਂ ਇੱਥੇ ਬੈਠੇ ਹੋਏ ਹਾਂ ਜਿੰਨਾ ਚਿਰ ਦੋਸ਼ੀਆਂ ਨੂੰ ਨਹੀਂ ਫੜਿਆ ਜਾਂਦਾ। ਸੰਦੇਸ਼ ਇਹੀ ਹੈ, ਵੱਧ ਤੋਂ ਵੱਧ ਸੰਗਤਾਂ ਕੋਟਕਪੂਰਾ ਚੌਂਕ ਦੇ ਵਿੱਚ ਪਹੁੰਚੋ, ਪਰ ਇਹ ਸ਼ਾਂਤਮਈ ਧਰਨਾ, ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਤੋਂ ਸੰਕੋਚ ਕੀਤਾ ਜਾਵੇ। ਸੋ ਸ਼ਾਂਤਮਈ ਧਰਨਾ, ਆਪਾਂ ਸ਼ਾਂਤਮਈ ਧਰਨਾ ਲਾ ਕੇ ਜਿੱਤ ਪ੍ਰਾਪਤ ਕਰਨੀ ਹੈ। ਸੋ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਵਾਉਣਾ ਹੈ।
ਸੰਗਤਾਂ ਵੱਖ-ਵੱਖ ਆਪਣੇ ਪਿੰਡਾਂ ਕਸਬਿਆਂ ਵਿੱਚ ਧਰਨੇ ਦੇਣ ਕਿ ਇੱਕ ਧਰਨਾ ਇੱਕ ਥਾਂ ਹੀ ਇਕੱਠੀਆਂ ਹੋਣ?
ਚਲੋ ਜੇ ਉਹ ਆਪਣੇ ਪਿੰਡ ਧਰਨਾ ਦੇਣਾ ਚਾਹੁੰਦੀਆਂ ਤਾਂ ਦੇ ਲਿਆ, ਪਰ ਉਹ ਕੇਂਦਰੀ ਸਥਾਨ ਦੇ ਉੱਤੇ ਜ਼ਰੂਰ ਪਹੁੰਚਣੇ। ਕਿ ਇਹ ਸਮਝ ਲਓ ਵੀ ਇਹ ਕੋਟਕਪੂਰੇ ਦਾ ਚੌਂਕ ਹੈ, ਇਹ ਸਾਰੇ ਮੋਰਚੇ ਦਾ ਕੇਂਦਰੀ ਸਥਾਨ ਬਣਾਤਾ ਆਪਾਂ, ਇੱਥੇ ਜ਼ਰੂਰ ਪਹੁੰਚਣ। ਬਾਕੀ ਜੇ ਕੋਈ ਆਪਣੇ ਪਿੰਡ ਲੈਵਲ ਤੇ ਵੀ ਕੋਈ ਧਰਨਾ ਲਾ ਕੇ ਕੋਈ ਰੋਸ ਪ੍ਰਗਟ ਕਰਨਾ ਚਾਹੁੰਦਾ ਤਾਂ ਉਹ ਵੀ ਕਰ ਸਕਦਾ।
ਪਿੰਡ ਜਵਾਹਰ ਸਿੰਘ ਵਾਲਾ ਤੋਂ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੋਏ ਸਨ, ਸੋ ਕੱਲ ਪਿੰਡ ਬਰਗਾੜੀ ਵਿੱਚ ਉਸੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰਾ ਪੱਤਰਾ ਕਰ ਦਿੱਤਾ ਗਿਆ, ਮਿਲਿਆ ਸਰੂਪ। ਸੋ ਉਹਨਾਂ ਨੇ ਪਹਿਲਾਂ ਹੀ ਇਹ ਚੇਤਾਵਨੀ ਦਿੱਤੀ ਸੀ, ਲਿਖ ਕੇ ਚਿੱਠੀ ਵੀ ਜਗ੍ਹਾ ਜਗ੍ਹਾ ਤੇ ਇਸ਼ਤਿਹਾਰ ਵੀ ਲਾਏ ਸੀ ਕਿ ਸਾਡੇ ਪਿੰਡ ਦੇ ਵਿੱਚ ਬਰਗਾੜੀ ਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲੁਕੋਏ ਹੋਏ ਆ, ਤੁਸੀਂ ਵੱਡੇ ਪੰਥ ਦਰਦੀ ਹੋ, ਵੱਡੇ ਪੰਥ ਕਹਾਉਂਦੇ ਹੋ, ਤੇ ਉਹ ਸਰੂਪ ਤੁਸੀਂ ਲੱਭ ਕੇ ਵਿਖਾਓ। ਸੋ ਕੱਲ ਉਹ ਸਰੂਪ ਦੇ ਪੱਤਰਾ ਪੱਤਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਕਿ ਉਸ ਬਰਗਾੜੀ ਨਗਰ ਦੇ ਵਿੱਚੋਂ ਮਿਲਿਆ। ਸੋ ਇਸੇ ਰੋਸ ਵਿੱਚ ਸੰਗਤਾਂ ਨੇ ਕੱਲ ਦਾ ਇੱਥੇ ਧਰਨਾ ਲਾਇਆ ਹੋਇਆ ਹੈ। ਸਾਰੇ ਪੰਥ ਦਰਦੀ ਤੱਤ ਗੁਰਮਤਿ ਦਾ ਪ੍ਰਚਾਰ ਕਰਨ ਵਾਲੇ ਪ੍ਰਚਾਰਕ ਕੱਲ ਦੇ ਇੱਥੇ ਧਰਨਾ ਲਾ ਕੇ ਬੈਠੇ ਆ। ਰਾਤ 2 ਵਜੇ ਸਾਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਸਵੇਰੇ 9 ਵਜੇ ਇਹਨਾਂ ਨੇ ਸਾਨੂੰ ਛੱਡਿਆ। 11 ਵਜੇ ਤੋਂ ਦੁਬਾਰਾ ਫੇਰ ਇਹ ਧਰਨਾ ਸ਼ੁਰੂ ਕਰ ਲਿਆ ਗਿਆ। ਸੋ ਕੱਲ 2200 ਸਿੰਘ ਇਹਨਾਂ ਨੇ ਗ੍ਰਿਫਤਾਰ ਕੀਤਾ ਸੀ, ਅੱਜ 22,000 ਇਕੱਠਾ ਹੋ ਗਿਆ। ਸੋ ਹੁਣ ਇਹਨਾਂ ਨੂੰ ਇਹੀ ਕਿਹਾ ਗਿਆ ਵੀ ਜੇ ਕੱਲ ਤੇ ਅਸੀਂ ਆਪਣੇ ਆਪ ਇਹਨਾਂ ਨੇ ਕਿਹਾ ਤੇ ਸ਼ਾਂਤਮਈ ਗ੍ਰਿਫਤਾਰੀਆਂ ਦੇ ਦਿੱਤੀਆਂ, ਅੱਜ ਇਹਨਾਂ ਨੂੰ ਇਹ ਕਿਹਾ ਕਿ ਅਸੀਂ ਇੱਥੇ ਬੈਠੇ ਰਵਾਂਗੇ, ਜੇ ਤੁਹਾਡਾ ਦਿਲ ਕਰਦਾ ਹੈ ਤੁਸੀਂ ਸਾਨੂੰ ਖਿੱਚ ਕੇ ਘੜੀਸ ਕੇ ਚੁੱਕ ਕੇ ਇੱਥੋਂ ਲਿਜਾ ਸਕਦੇ ਹੋ, ਅਸੀਂ ਆਪਣੇ ਆਪ ਗੱਡੀਆਂ ਵਿੱਚ ਨਹੀਂ ਬੈਠਣਾ। ਸੋ ਜਿੰਨਾ ਚਿਰ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਓਨਾ ਚਿਰ ਅਣਮਿੱਥੇ ਸਮੇਂ ਲਈ ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੇ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਇਸ ਸੰਘਰਸ਼ ਵਿੱਚ ਸਾਥ ਦਿਓ, ਤਾਂ ਜੋ ਇਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਕੌਮ ਜਾਗ ਗਈ ਹੈ। ਜਿਹੜੀ ਇਹਨਾਂ ਨੇ ਚਿੱਠੀ ਲਿਖੀ ਸੀ ਉਹਦੇ ਵਿੱਚ ਮੇਰਾ ਵੀ ਨਾਂ ਲਿਖਿਆ ਸੀ, 2 ਪ੍ਰਚਾਰਕਾਂ ਦਾ ਜ਼ਿਕਰ ਸੀ ਜਿਹਦੇ ਵਿੱਚ ਮੇਰਾ ਵੀ ਨਾਂ ਸੀ ਕਿ ਬੜਾ ਤੁਸੀਂ ਉੱਚੀਆਂ ਉੱਚੀਆਂ ਗੱਲਾਂ ਕਰਦੇ ਹੋ, ਪ੍ਰਚਾਰ ਕਰਦੇ ਹੋ, ਜੇ ਤੁਹਾਡੇ ਵਿੱਚ ਹਿੰਮਤ ਹੈ ਤਾਂ ਤੁਸੀਂ ਕਰਕੇ ਦਿਖਾਓ। ਸੋ ਇਹਨਾਂ ਨੂੰ ਹੁਣ ਕਰਕੇ ਦਿਖਾਉਣਾ ਹੈ ਵੀ ਅਸੀਂ ਵੀ ਗੁਰੂ ਕੇ ਸਿੰਘ ਜਾਗਦੇ ਹਾਂ, ਇਹ ਹਮੇਸ਼ਾ ਇੱਦਾਂ ਨਹੀਂ ਹੋ ਸਕਦਾ। ਬਾਕੀ ਦੂਸਰੀ ਗੱਲ ਇਹ ਹੈ ਕਿ ਇਹਦੇ ਨਾਲ ਬਹੁਤ ਵੱਡੀ ਜਾਗਰਤੀ ਆਏਗੀ, ਜੋ ਥਾਂ ਥਾਂ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਹੁੰਦੀ ਹੈ, ਪਤਾ ਲੱਗ ਜਾਏਗਾ ਕਿ ਕੌਮ ਜਾਗਦੀ ਹੈ, ਸੁੱਤੀ ਨਹੀਂ। ਤੇ ਉਹਨਾਂ ਦੇ ਮੂੰਹ ਤੇ ਬੜੀ ਕਰਾਰੀ ਚਪੇੜ ਹੈ ਜਿਨ੍ਹਾਂ ਨੇ ਥੋੜ੍ਹੇ ਦਿਨ ਪਹਿਲਾਂ ਇਹਨਾਂ ਨੂੰ ਮਾਫ ਕਰ ਦਿੱਤਾ, ਜਿਨ੍ਹਾਂ ਨੇ ਕਿਹਾ ਇਹਨਾਂ ਨੂੰ ਜੱਫੀਆਂ ਪਾ ਲਓ, ਇਹਨਾਂ ਨੂੰ ਗਲਵੱਕੜੀਆਂ ਪਾ ਲਓ, ਇਹਨਾਂ ਨਾਲ ਭਾਈਚਾਰਕ ਸਾਂਝ ਬਣਾ ਲਓ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ ਪੱਤਰੇ ਰੂੜੀਆਂ ਉੱਤੇ ਖਿਲਾਰ ਦਿੱਤੇ, ਗਲੀਆਂ ਵਿੱਚ ਖਿਲਾਰ ਦਿੱਤੇ, ਉਹਨਾਂ ਨਾਲ ਭਾਈਚਾਰਕ ਸਾਂਝ ਕਿਵੇਂ ਬਣਾਈ ਜਾ ਸਕਦੀ ਹੈ? ਸੋ ਇਹ ਉਹਨਾਂ ਨੂੰ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਜਿਨ੍ਹਾਂ ਨੇ ਇਹਨਾਂ ਨੂੰ ਮਾਫ ਕੀਤਾ। ਸ਼ਰਮ ਨਾਲ ਸਿਰ ਝੁਕਦਾ ਹੈ ਵੀ ਕਿਹੜੇ ਮੂੰਹ ਨਾਲ ਤੁਸੀਂ ਕਿਹਾ ਸੀ ਇਹਨਾਂ ਨਾਲ ਭਾਈਚਾਰਕ ਸਾਂਝ ਬਣਾ ਲਓ? ਤੁਹਾਡੀ ਭਾਈਚਾਰਕ ਸਾਂਝ ਬਣਾਉਣ ਤੋਂ 3 ਦਿਨਾਂ ਬਾਅਦ ਹੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪੱਤਰਾ ਪੱਤਰਾ ਕਰਕੇ ਖਿਲਾਰ ਦਿੱਤਾ। ਹੁਣ ਇਸ ਗੱਲ ਦੇ ਜਵਾਬਦੇਹ ਕੌਣ ਹੋਏਗਾ? ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਪਰਾਏ ਦੀ ਅੱਜ ਪਛਾਣ ਕਰੀਏ, ਚੜ੍ਹਦੀ ਕਲਾ ਨਾਲ ਇਕਜੁੱਟ ਹੋਈਏ।
ਅੱਜ ਜਦੋਂ ਕਿ ਸਮੁੱਚਾ ਸਿੱਖ ਪੰਥ, ਜਿਸ ਸਮੁੱਚੇ ਸਿੱਖ ਪੰਥ ਦੀ ਛਾਤੀ 'ਚ ਸਿੱਖ ਕੌਮ ਦੇ ਦੁਸ਼ਮਣਾਂ ਨੇ ਛੁਰਾ ਮਾਰਿਆ, ਉਸ ਛੁਰੇ ਦੀ ਪੀੜ ਅੱਜ ਹਰ ਸਿੱਖ ਨੂੰ ਆ, ਜਿਸਦਾ ਗੁਰੂ ਦੇ ਨਾਲ ਪਿਆਰ ਆ, ਜਿਸ ਦੀ ਗੁਰੂ ਪ੍ਰਤੀ ਸ਼ਰਧਾ, ਜਿਹਦੇ ਮਨ ਵਿੱਚ ਸਿੱਖੀ ਦਾ ਪਿਆਰ ਆ, ਅੱਜ ਉਹਦੇ ਮਨ ਨੂੰ ਜਿਹੜੀ ਪੀੜ ਆ ਉਹ ਉਹਦਾ ਅਹਿਸਾਸ ਉਹੀ ਕਰ ਸਕਦਾ। ਸੋ ਖਾਲਸਾ ਜੀ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਸਾਡੇ ਲਈ ਆਖਿਆ ਜਾਂਦਾ, ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ, ਹਰ ਚੜ੍ਹਦੇ ਸੂਰਜ ਸਿੱਖ ਕੌਮ ਨੂੰ ਨਵੀਂ ਵੰਗਾਰ, ਨਵੀਂ ਚੁਣੌਤੀ ਸਿੱਖ ਦੁਸ਼ਮਣ ਤਾਕਤਾਂ ਵੱਲੋਂ, ਸਮੇਂ ਦੀਆਂ ਸਰਕਾਰਾਂ ਵੱਲੋਂ, ਸਮੇਂ ਦੇ ਜਾਬਰ ਹਾਕਮਾਂ ਵੱਲੋਂ ਦਿੱਤੀ ਜਾਂਦੀ ਹੈ। ਅੱਜ ਇਹ ਜਿਹੜਾ ਭਾਣਾ ਵਾਪਰਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅਪਮਾਨ ਹੋਇਆ, ਸੋ ਇਹ ਜਿਹੜਾ ਅਪਮਾਨ ਹੋਇਆ ਇਹਦੇ ਪਿੱਛੇ ਬੜੀਆਂ ਸੋਚੀਆਂ ਸਮਝੀਆਂ ਤਾਕਤਾਂ ਨੇ, ਉਹਨਾਂ ਦੀ ਬੜੀ ਸੋਚੀ ਸਮਝੀ ਇਹ ਚਾਲ ਆ, ਜਿਹਦੇ ਬਾਰੇ ਸਾਨੂੰ ਸਮਝਣਾ ਪਊਗਾ ਕਿ ਆਖਰ ਇਹ ਸਾਰਾ ਕੁਝ ਕਿਉਂ ਹੋ ਰਿਹਾ। ਸੋ ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਉਹ ਤਾਕਤਾਂ ਜਿਹੜੀਆਂ ਇਸ ਹਿੰਦੁਸਤਾਨ ਤੇ ਰਾਜ ਕਰਦੀਆਂ ਨੇ ਤੇ ਆਏ ਦਿਨ ਉਹ ਇਹ ਕਹਿੰਦੀਆਂ ਨੇ ਕਿ ਹਿੰਦੁਸਤਾਨ ਤੇ ਹਿੰਦੂਆਂ ਦਾ ਰਾਜ ਆ, ਹਿੰਦੁਸਤਾਨ ਵਿੱਚ ਜੰਮਣ ਵਾਲਾ ਹਰ ਬੱਚਾ ਹਿੰਦੂ ਆ, ਤੇ ਸਿੱਖਾਂ ਨੂੰ ਵੀ ਉਹ ਕਹਿੰਦੇ ਨੇ ਕਿ ਸਿੱਖ ਹਿੰਦੂ ਧਰਮ ਦਾ ਅੰਗ ਆ। ਅੱਜ ਉਹ ਨਾਗਪੁਰੀ ਤਖਤ ਆ ਜਿਹੜਾ ਉਹ ਬਾਰ-ਬਾਰ ਇਸ ਗੱਲ ਦਾ ਐਲਾਨ ਕਰ ਰਿਹਾ, ਉਹਨਾਂ ਦੇ ਰਸਾਲੇ ਦੇ ਵਿੱਚ ਇਹ ਗੱਲ ਛਾਪੀ ਜਾ ਰਹੀ ਆ ਕਿ 2070 ਤੱਕ, 2070 ਤੱਕ ਇਸ ਧਰਤੀ ਤੋਂ ਸਿੱਖ ਅਤੇ ਸਿੱਖੀ ਦੀ ਹੋਂਦ ਖਤਮ ਕਰ ਦਿੱਤੀ ਜਾਊਗੀ। ਉਹਨਾਂ ਨੇ ਸਾਨੂੰ ਖੁੱਲ੍ਹਾ ਖੁੱਲ੍ਹਾ ਚੈਲੰਜ ਕੀਤਾ, ਨਾਗਪੁਰੀ ਤਖਤ ਵੱਲੋਂ, ਸੰਘ ਪਰਿਵਾਰ ਵੱਲੋਂ, ਭਗਵਾਂ ਬ੍ਰਿਗੇਡ ਵੱਲੋਂ ਸਾਨੂੰ ਖੁੱਲ੍ਹਾ ਖੁੱਲ੍ਹਾ ਇਹ ਚੈਲੰਜ ਕੀਤਾ ਗਿਆ ਕਿ 2070 ਤੱਕ ਅਸੀਂ ਇਸ ਧਰਤੀ ਤੋਂ ਸਿੱਖ ਅਤੇ ਸਿੱਖੀ ਦੋਨਾਂ ਦੀ ਹੋਂਦ ਆ ਜਿਹੜੀ ਉਹ ਖਤਮ ਕਰ ਦੇਣੀ ਆ। ਸੋ ਖਾਲਸਾ ਜੀ, ਇਹ ਸਾਡੇ ਲਈ ਇੱਕ ਬਹੁਤ ਵੱਡੀ ਚੁਣੌਤੀ ਆ ਤੇ ਉਹ ਸ਼ੈਤਾਨ ਤਾਕਤਾਂ, ਉਹ ਮਕਾਰ ਤਾਕਤਾਂ ਜਿਨ੍ਹਾਂ ਦੇ ਕੋਲ ਸਾਧਨ ਨੇ, ਜਿਹੜੇ ਸ਼ਕਤੀਸ਼ਾਲੀ ਨੇ, ਅੱਜ ਉਹ ਆਪਣੇ ਉਸ ਮਨਸੂਬੇ ਦੀ ਪ੍ਰਾਪਤੀ ਲਈ ਕਿ ਸਿੱਖੀ ਦੀ ਹੋਂਦ ਇਸ ਦੁਨੀਆ ਤੋਂ ਖਤਮ ਕਰਨੀ ਆ, ਉਹ ਬਾਰ-ਬਾਰ ਸਾਡੇ ਤੇ ਹਮਲੇ ਕਰ ਰਹੇ ਨੇ, ਹਮਲਿਆਂ ਦੇ ਰੂਪ ਬਦਲ ਰਹੇ ਨੇ। ਪਰੰਤੂ ਅਫਸੋਸ ਦੀ ਗੱਲ ਇਹ ਆ ਕਿ ਜਿਹੜੇ ਹਮਲੇ ਸਾਡੇ ਤੇ ਕੀਤੇ ਜਾ ਰਹੇ ਨੇ, ਜਿਹੜਾ ਵਾਰ ਸਾਡੇ ਤੇ ਕੀਤਾ ਜਾ ਰਿਹਾ, ਜਿਸ ਕੁਹਾੜੇ ਦੇ ਨਾਲ ਸਿੱਖੀ ਦੀਆਂ ਜੜ੍ਹਾਂ ਵੱਢਣ ਦੀ ਕੋਸ਼ਿਸ਼ ਹੋ ਰਹੀ ਆ, ਉਸ ਕੁਹਾੜੇ ਦਾ ਦਸਤਾ ਸਾਡੇ ਧਰਮ ਦੇ ਠੇਕੇਦਾਰ ਨੇ, ਸਾਡੇ ਲੋਕ ਨੇ, ਸਾਡੇ ਆਪਣੇ ਨੇ, ਉਹ ਉਹਨਾਂ ਦੇ ਕੁਹਾੜੇ ਦਾ ਦਸਤਾ ਬਣੇ ਹੋਏ ਨੇ।
ਕੋਟਕਪੂਰਾ ਤੋਂ ਜਸਵੀਰ ਹੇਰਾ, ਸਨੀ ਸੂਜਾਪੁਰ, ਜਸਵੰਤ ਗਿੱਲ, ਸਤਨਾਮ ਬੁਰਜ, ਸਭਾਜੀਤ ਪੱਪੂ ਤੇ ਸੁਖਜਿੰਦਰ ਗਿੱਲ ਦੀ ਰਿਪੋਰਟ, Pehredar ਟੀਵੀ।